ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤ ਇੱਕ ਨੌ ਅੱਠ ਇੱਕ ਸੱਤ, ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਆਪਾਂ ਵੀਡੀਓ ਕਵਰ ਕਰਦੇ ਪਏ ਆ ਖਾਸ ਮੋਹਾਲੀ ਸ਼ਹਿਰ ਤੋਂ, ਸੱਤਰ ਆ ਸੌਰੀ ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ, ਸਤੱਤਰ ਜ਼ੀਰੋ ਅਠੱਤਰ ਅਠਾਹਠ ਚਾਰ ਸੌ ਉਣਹੱਤਰ, ਏਰੀਆ ਮੋਹਾਲੀ ਆ ਬਾਈਆਂ ਦਾ। ਸੋ ਜੋ ਸਾਹਮਣੇ ਆਪਾਂ ਸਕਰੀਨ ਤੇ ਵੈੜ ਦੇਖਦੇ ਪਏ ਆ, ਪਿਓਰ hf ਦੀ ਵੈੜ ਆ, ਮੂੰਹੋਂ ਦੋ ਦੰਦ ਆ, ਮੂੰਹੋਂ ਦੋ ਦੰਦ, ਪਹਿਲਾ ਸੂਆ ਸੂੰਦੀ ਪਈ ਆ। ਸੋ ਕੱਦ ਕਾਠ ਵਗੈਰਾ ਦੇਖੋ ਵੈੜ ਦਾ, ਪੂਰਾ ਸਾਫ ਸੁਥਰਾ ਤੇ ਅਡਰ ਕੁਆਲਿਟੀ ਦੇਖ ਸਕਦੇ ਹੋ। ਚਾਰੇ ਥਣ ਨਿਖੜਵੇਂ ਸਾਫ ਸੁਥਰੇ ਤੇ ਕੱਦ ਕਾਠ ਤੇ ਸਾਈਜ਼ ਵਗੈਰਾ ਤੇ ਪਲੱਸ ਆਪਾਂ ਗੱਲ ਕਰੀਏ ਬਿਊਟੀ ਬਹੁਤ ਆ। ਸੋ A B S ਦੇ ਅਰਮੰਡਾ semon ਦੀ ਇਹ ਵੱਛੀ ਆਪ ਆ। ਇਹਦੇ ਸੱਤ ਤਰੀਕ ਨੂੰ ਦਿਨ ਪੂਰੇ ਆ। ਅੱਜ ਇਹਦੇ ਲਗਭਗ ਚਾਰ ਕੁ ਦਿਨ ਸੂਣ ਦੇ ਵਿੱਚ ਬਾਕੀ ਪਏ ਆ, ਇੱਕ ਦੋ ਦਿਨ ਉੱਪਰ ਥੱਲੇ ਵੀ ਲੈ ਸਕਦੀ ਆ। ਸੋ A B S ਦੇ ਅਰਮੰਡਾ semon ਦੀ ਵੱਛੀ ਆ। ਇਹਦੀ ਮਦਰ ਦਾ ਰਿਕਾਰਡ ਵੀ ਦੱਸਦੇ ਆ ਕਿ ਬਿਆਲੀ ਲੀਟਰ ਦਾ ਰਿਕਾਰਡ ਸੀ ਇਹਦੀ ਮਾਂ ਦਾ, ਫਾਰਮ ਦੇ ਵਿੱਚੋਂ ਬਾਈਆਂ ਨੇ ਪਰਚੇਸ ਕੀਤੀ ਆ। ਸੋ ਇਹਦੇ ਤੋਂ ਵੀਰ ਕਹਿੰਦਾ ਆਪਾਂ ਉਮੀਦ ਲਾ ਸਕਦੇ ਆ ਕਿ ਅਠਾਈ ਤੋਂ ਲੈ ਕੇ ਤੀਹ ਲੀਟਰ ਦੀ, ਪਰ ਗਰਮੀ ਮੌਸਮ ਦੇ ਅਕੋਰਡਿੰਗ ਆਪਾਂ ਅਠਾਈ ਲੀਟਰ ਮੰਨ ਕੇ ਦੁੱਧ ਇਹਦੀ ਖਰੀਦਦਾਰੀ ਕਰ ਸਕਦੇ ਹਾਂ। ਕੱਦ ਕਾਠ ਵਗੈਰਾ, ਸ਼ਾਈਨਿੰਗ ਤੇ ਬਰੀਡ ਬਹੁਤ ਵਧੀਆ। ਅੱਗੇ ਜਿਹੜਾ ਇਹਦੇ semon ਲੱਗਿਆ ਹੋਇਆ ਪੀ ਡੀ ਐਫ ਇਹਦੇ can ਦੇ semon ਤੋਂ ਗੱਭਣ ਆ, ਕਿਉਂਕਿ ਫਾਰਮ ਦੇ ਵਿੱਚੋਂ ਖਰੀਦੀ ਆ। ਫਾਰਮ ਵਾਲੇ ਵੀਰ semon ਦਾ ਬਹੁਤ ਧਿਆਨ ਰੱਖਦੇ ਆ। ਸੋ ਪੀ ਡੀ ਐਫ ਇਹਦਾ can ਦਾ ਇਹਦੇ semon ਲੱਗਿਆ ਹੋਇਆ ਹੈਗਾ। ਕੱਦ ਕਾਠ, ਬਿਊਟੀ ਵਗੈਰਾ, ਸਾਈਜ਼ ਵਗੈਰਾ ਬੈੱਡ ਦਾ ਪੂਰਾ ਓਕੇ ਆ। ਸੂਣ ਦੇ ਵਿੱਚ ਲਗਭਗ ਇਹਦੇ ਤਿੰਨ ਤੋਂ ਚਾਰ ਕੁ ਦਿਨ ਹਜੇ ਬਾਕੀ ਪਿਆ। ਸੋ ਬਿਲਕੁਲ ਗੁਲਾਬੀ ਗੁਲਾਬੀ ਹਵਾਨਾ ਹੈਗਾ ਤੇ ਮੁੱਠੀ ਵਾਲਾ ਸੋਹਣਾ ਥਣ ਆ, ਚਾਹੇ ਆਪਾਂ ਹੱਥੀਂ ਚਵਾਈ ਕਰੀਏ ਤੇ ਚਾਹੇ ਮਸ਼ੀਨੀ, ਦੋਨੋਂ ਟਾਈਪ ਦਾ ਇਹਦੇ ਵੈੜ ਦੇ ਥਣ ਲੱਗਿਆ ਹੋਇਆ। ਕੱਦ ਕਾਠ, ਬਿਊਟੀ ਤੇ ਬਾਕੀ ਲੈਗ ਸਕੋਰ ਵਗੈਰਾ ਦੇਖੋ, ਪੂਰਾ ਸਾਫ ਸੁਥਰਾ, ਬਿਲਕੁਲ ਘੋੜੀ ਵਰਗੀ ਤੋਰ ਆ ਇਹਦੀ ਤੇ ਰਾਜੀ ਸਮੀ ਵੀ ਬਹੁਤ ਜ਼ਿਆਦਾ ਆ। ਸੋ ਬਾਕੀ ਵੀਰਾਂ ਦਾ ਵਪਾਰ ਦਾ ਕੰਮ ਆ, ਜਦ ਮਰਜ਼ੀ ਵੀਰਾਂ ਨੂੰ ਕਾਲ ਕਰੋ। ਨਾ ਕਹਿੰਦੇ ਤਿੰਨ ਚਾਰ ਹਰ ਵਕਤ ਆਪਣੇ ਕੋਲ ਸੇਲ ਲਈ ਅਵੇਲੇਬਲ ਹੁੰਦੇ ਆ। ਸੋ WhatsApp ਵਾਲੀ ਆਪਾਂ ਵੀਡੀਓ ਕਵਰ ਕੀਤੀ ਆ। ਨਿਰਖ ਪਰਖ ਕਰਨਾ ਤੁਹਾਡਾ ਆਪ ਦਾ ਕੰਮ ਆ, ਤਸੱਲੀ ਕਰਕੇ ਖਰੀਦੋ। ਮੇਰਾ ਕੰਮ ਆ ਸਿਰਫ ਵੀਡੀਓ ਕਵਰ ਕਰਨਾ। ਸੋ ਵਪਾਰ ਦਾ ਕੰਮ ਆ। ਤੇ ਬਾਕੀ ਵੀਰਾਂ ਕੋਲ ਦੋ ਜਰਸੀਆਂ ਫਿਲਹਾਲ ਹਾਜ਼ਰ ਖੜੀਆਂ ਤੇ ਬਾਕੀ ਵੀਰ ਦੱਸਦਾ ਕਿ ਇੱਕ ਜਰਸੀ ਬਹੁਤ ਚੰਗੀ ਸਰਕਾਰ ਵਾਲੀ ਆਉਣ ਵਾਲੀ ਆ। ਸੋ ਮਾਲ ਵੀਰ ਕਹਿੰਦੇ ਜਿਹੜਾ ਆਪਾਂ ਪਰਚੇਸ ਕਰਦੇ ਆ, ਸਾਰਾ ਫਾਰਮਾਂ ਦੇ ਵਿੱਚੋਂ ਪਰਚੇਸ ਕਰਦੇ, ਕਿਉਂਕਿ ਮੋਹਾਲੀ ਏਰੀਆ, ਚੰਡੀਗੜ੍ਹ ਦਾ ਏਰੀਆ ਆ ਗਿਆ, ਉੱਥੇ ਪਸ਼ੂ ਜਾਂ ਤਾਂ ਕੋਈ ਰੱਖਦਾ ਹੀ ਨਹੀਂ, ਜੇ ਰੱਖਦਾ ਤਾਂ ਮੰਨ ਕੇ ਚੱਲੋ ਫਾਰਮ ਦੇ ਟਾਈਪ ਤੇ ਚੰਗੇ ਸਿਲੈਕਟਡ ਵੀ ਸੀ ਰੱਖੇ ਜਾਂਦੇ ਹੈਗੇ। ਸੋ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਡਿਮਾਂਡ ਆ, ਬਾਕੀ ਮੌਕੇ ਤੇ ਗੁੰਜਾਇਸ਼ ਵਗੈਰਾ ਵੀਰ ਕਹਿੰਦੇ ਮਾਣ ਤਾਣ ਆਪਾਂ ਜ਼ਰੂਰ ਘਰ ਆਏ ਬੰਦੇ ਦਾ ਕਰਾਂਗੇ। ਸੋ ਕੋਈ ਵੀ ਵੀਰ ਇਸ ਵੱਛੀ ਨੂੰ ਖਰੀਦਣ ਦਾ ਚਾਹਵਾਨ ਹੋਵੇ ਤਾਂ ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ।